ਮਤਲਬ ਇਹਨਾਂ ਦਿਨਾਂ ਵਿੱਚ ਕੋਈ ਖਾਸ ਕਿਰਦਾਰ, ਤੁਸੀਂ ਕਲਾਕਾਰ ਹੋ, ਰਾਈਟ? ਕੋਈ ਖਾਸ ਕਿਰਦਾਰ ਤੁਹਾਡੇ ਜ਼ਿਹਨ ਵਿੱਚ ਆ ਰਿਹਾ ਵੀ ਯਾਰ ਉਹਨੂੰ ਪਰਦੇ ਤੇ ਲੈ ਆਵਾਂ ਮੈਂ ਜਾਂ ਸਕਰੀਨ ਤੇ ਲੈ ਆਵਾਂ ਜਾਂ ਕਿਸੇ 3 ਮਿੰਟ ਦੇ ਗਾਣੇ ਤੇ ਹੀ ਲੈ ਆਵਾਂ, ਕੋਈ ਇਦਾਂ ਦਾ ਕਿਰਦਾਰ ਖਾਸ ਘੁੰਮ ਰਿਹਾ ਦਿਮਾਗ 'ਚ? ਥੋੜਾ ਅੱਗੇ ਆ ਕੇ ਬੋਲ ਦਿਓ ਪਲੀਜ਼।
ਮੈਨੂੰ ਪਹਿਲੀ ਤੇ ਗੱਲ ਇਹ ਹੈ ਬਈ ਇਹ ਪਰਦਾ ਹੋ ਰਿਹਾ, ਜਿਹੜਾ allah ਸਾਡੇ ਤੇ ਪਰਦਾ ਕਰਕੇ ਬੈਠਾ ਉਹ ਬਹੁਤ ਹੋ ਰਿਹਾ।
ਹਾਂ, ਓਏ ਕੀ ਬਾਤ!
ਠੀਕ ਹੈ ਜੀ।
ਹਾਂ,
ਸੋ ਇਸ ਕਰਕੇ ਸਾਰਿਆਂ ਦੇ ਇਹ ਪਰਦੇ ਵੀ ਹਿੱਟ ਹੋਣ। ਮੈਂ ਤਾਂ ਕਹਿੰਦਾ ਜਿੰਨੇ ਜਾਣੇ ਫਿਲਮਾਂ ਬਣਾਉਂਦੇ ਆ ਸਾਰੇ ਜਾਣੇ ਹਿੱਟ ਹੋਣ, ਤੇ ਜਿਹੜੇ ਪਰਦੇ allah ਆਪਣੇ ਕੱਜੀ ਫਿਰਦਾ ਤੇ ਉਹ ਪਰਦੇ ਹੋਰ ਨੇ, ਹਨਾ?
ਹਾਂ।
ਇਹ ਪਰਦਿਆਂ ਦੀ ਸਿਸਟਮ ਹੋਰ ਆ, ਉਹ ਪਰਦਿਆਂ ਦਾ ਸਿਸਟਮ ਹੋਰ ਆ। ਇਸੇ ਕਰਕੇ ਜੇ ਆਪਾਂ ਇਹਦੇ ਵਿੱਚ ਇੱਕ ਉਹ ਵੀ ਮਿਲਦੀ ਹੈ ਚੀਜ਼, ਜੇ ਆਪਾਂ ਕਿਸੇ ਦਾ ਪਰਦਾ ਖੋਲ੍ਹਦੇ ਹਾਂ ਤੇ allah ਪਾਕ ਆਪਣੇ ਪਰਦੇ ਇੱਦਾਂ ਫਾਸ਼ ਕਰਦਾ ਵੀ ਬਾਅਦ ਚੋਂ ਪਰਦੇ ਲੱਗਣ ਨੂੰ ਥਹਿ ਨਹੀਂ ਹੁੰਦਾ। ਸੋ ਇਸ ਕਰਕੇ ਪਰਦੇ ਪਰਦਿਆਂ ਦੀ ਗੱਲ ਆ, ਤੇ ਹੁਣ ਪਰਦੇ 'ਚ ਹੀ ਰਹਿਣ ਦੇ ਤਾਂ ਵਧੀਆ ਗੱਲ ਆ।
ਕੀ ਗੱਲ ਆ, ਮੇਰਾ ਨਾ ਜੀ ਕਰ ਰਿਹਾ ਤੁਹਾਨੂੰ ਪੁੱਛਣ ਦਾ ਸਵਾਲ।
ਹਾਂ ਹਾਂ,
ਵੈਸੇ ਫਿਲਮ ਤੇ ਆਏ ਆਪਾਂ, ਪਰ ਮੈਂ ਫਿਰ ਵੀ ਪੁੱਛ ਲੈਣਾ ਹੈ। ਚਲੋ, ਦਾੜੀ ਮੁਬਾਰਕ, ਮਤਲਬ ਹਨਾ, ਬਹੁਤ ਮਾਸ਼ਾਅੱਲਾ ਬਹੁਤ ਕਮਾਲ ਲੱਗ ਰਹੀ ਆ, ਮਜ਼ਾ ਆ ਰਿਹਾ ਮਤਲਬ।
ਸ਼ੁਕਰ ਸ਼ੁਕਰ ਅੱਲਾ, ਸ਼ੁਕਰ ਸ਼ੁਕਰ ਅੱਲਾ ਦਾ, ਬਹੁਤ ਸ਼ੁਕਰ ਹੈ ਅੱਲਾ ਦਾ।
ਹਾਂ ਹਾਂ
ਸਾਰਾ ਕੁਝ ਦੇਖੋ, ਹੁਣ ਜੇ ਆਪਣੇ ਨਬੀ ਦਾ ਲਿਬਾਸ ਤੁਸੀਂ ਕਿਤੇ ਕਰਕੇ ਜਾਂਦੇ ਆ, ਹੁਣ ਸਿੰਘ ਸਜਦੇ ਆ, ਨਿਹੰਗ ਸਿੰਘ ਹੁੰਦੇ ਆ, ਉਹ ਆਪਣਾ ਪੂਰਾ ਲਿਬਾਸ ਬਾਣਾ ਪਾ ਕੇ, ਹਨਾ, ਸ਼੍ਰੀ ਸਾਹਿਬ ਪਾ ਕੇ ਐਨ ਚੰਗੀ ਤਰ੍ਹਾਂ ਆਪਣੇ ਜਦੋਂ ਕਿਰਦਾਰ ਦੇ ਵਿੱਚ ਕੋਈ ਵੀ ਬੰਦਾ ਆਉਂਦਾ ਆ ਤੇ ਉਦੋਂ ਉਹ ਬੰਦਾ ਬਾਕੀਆਂ ਦੇ ਨਾਲੋਂ ਬਹੁਤ ਸਪੈਸ਼ਲ ਹੋ ਜਾਂਦਾ। ਉਹ ਬੰਦਾ ਬਾਕੀਆਂ ਨਾਲੋਂ ਬਹੁਤ ਜ਼ਿਆਦਾ ਸਪੈਸ਼ਲ ਹੋ ਜਾਂਦਾ। ਕਿਉਂ? ਕਿਉਂਕਿ ਆਪਣੇ ਉਹ ਗੁਰੂਆਂ ਦੇ ਬਾਣੇ ਦੇ ਵਿੱਚ ਹੁੰਦਾ, ਨਾਰਮਲੀ ਕੱਪੜਿਆਂ ਦੇ ਵਿੱਚ ਨਹੀਂ ਹੁੰਦਾ। ਜਦੋਂ ਤੁਸੀਂ ਉਹ ਵੀ ਮੈਂ ਜੇ ਮੰਨ ਲਓ ਹੁਣ ਨਾਰਮਲੀ ਕੱਪੜੇ ਪਾ ਕੇ ਆਉਂਦਾ ਜਾਂ ਕਿੱਦਾਂ ਵੀ ਆ, ਉਹ ਤਾਂ ਮੇਰਾ ਇਹ ਜੁੰਮੇ ਵਾਲੇ ਦਿਨ ਤਾਂ ਹੁੰਦਾ ਹੀ ਹੁੰਦਾ।
ਹਾਂ, ਜੋ ਮੇਰਾ
ਅੱਜ ਵੀਰਵਾਰ ਸੀਗਾ, ਉਹ ਮੈਂ ਉੱਦਾਂ ਹੀ ਮੈਂ ਪਾਇਆ, ਮੈਂ ਕਿਹਾ ਯਾਰ ਮੈਨੂੰ ਚਲ ਕੰਫਰਟੇਬਲ ਜਿਹਾ ਆ, ਉੱਦਾਂ ਵੀ ਗਰਮੀ ਹੈ ਤੇ ਇਹ ਵਧੀਆ ਹਵਾਰਾ ਜਿਹਾ ਹੈਗਾ, ਵਧੀਆ ਲੱਗਦਾ ਰਹਿੰਦਾ।
ਹਾਂ ਹਾਂ ਹਾਂ,
ਤੇ ਇੱਕ ਗੁਰੂਆਂ ਦਾ ਆਪਣਿਆਂ ਦਾ ਹੋ ਜਾਂਦਾ ਆ ਵੀ ਹਾਂ ਯਾਰ ਇਹ ਆਪਣੇ ਸੁੰਨਤ ਤਰੀਕੇ ਦੇ ਨਾਲ ਜਾ ਰਿਹਾ। ਸੋ ਇਸ ਕਰਕੇ ਮੈਨੂੰ ਚੰਗਾ ਲੱਗਦਾ ਇਹ। ਤੇ ਬਾਕੀ ਓਕੇ ਰਿਪੋਰਟ ਆ, ਬਸ ਤੁਸੀਂ ਲੈਵਲ ਤੁਹਾਡੀ ਲੱਗੀ ਆ ਤਾਂ ਲੱਗੀ ਰਹਿਣ ਦਿਓ ਬਸ।
ਸੁੰਨਤ ਬਾਰੇ ਦੱਸਿਓ ਥੋੜਾ ਜਿਹਾ।
ਹਾਂਜੀ।